ਇਹਦੇ ਵਿੱਚ ਗਦਲਯਾਹ ਦਾ ਤਾਂ ਕੋਈ ਕਸੂਰ ਨਹੀਂ ਆ, ਉਹ ਕਿੰਗ ਦਾ ਤਾਂ ਕੋਈ ਕਸੂਰ ਨਹੀਂ, ਉਹਨੂੰ ਅਥਾਰਟੀ ਉੱਪਰੋਂ ਮਿਲੀ ਆ ਨਾ, ਮੇਬੀ ਗੋਡ ਨੇ ਉਹਨੂੰ ਦਿੱਤੀ ਹੋਈ ਆ। ਪਰ ਸਮ ਟਾਈਮ ਕੀ ਆ, ਹੁਣ ਦੂਸਰਾ ਇਸ਼ਮਾਇਲ ਆ, ਇਸ਼ਮਾਇਲ ਉਹ ਜਰ ਨਹੀਂ ਪਾਇਆ। ਇਸ਼ਮਾਇਲ ਕਹਿੰਦਾ ਕਿ ਨਹੀਂ, ਮੈਨੂੰ ਮਿਲਣੀ ਚਾਹੀਦੀ। 10 ਬੰਦਿਆਂ ਨੂੰ ਲੈ ਕੇ ਗਿਆ, ਸਟ੍ਰੈਟਜੀ ਰਚੀ, ਸਟ੍ਰੈਟਜੀ ਕਰਕੇ ਕੀ ਕਰਿਆ, ਉਹਦਾ ਸਾਰਾ ਕੁਝ ਲੈ ਲਿਆ, ਉਹਨੂੰ ਫਿਨਿਸ਼ ਕਰ ਦਿੱਤਾ। You know that ਉਹਨੇ ਉਹ ਚੀਜ਼ ਕੀਤੀ। ਉਸ ਤੋਂ ਬਾਅਦ ਨੈਕਸਟ ਲਾਈਨ ਹੈ ਨਾ ਬਾਈਬਲ ਵਿੱਚ ਰੀਅਲੀ ਨਾ, ਹੁਣ ਗਦਲਿਯਾਹ ਮਰ ਗਿਆ, ਕਿਸੇ ਨੂੰ ਨਹੀਂ ਪਤਾ, ਹਨਾ। ਹੁਣ ਕੀ ਆ, ਕੁਝ ਲੋਕ ਜਿਹੜੇ ਆ ਉਹ ਆਂਦੇ ਆ दूसरे दिन ही, जब वह कोई इसे जानता भी नहीं था, ਨਹੀਂ ਜਾਣਦਾ ਸੀ ਕੋਈ, तब शेकेम, शीलो और शोमरोन में 80 पुरुष दाढ़ी मुड़वाए, वस्त्र फाड़े, शरीर चीरे हुए। You know that ਪਰਮੇਸ਼ਰ ਨੇ ਕੀ ਕੀਤਾ, 80 ਲੋਕਾਂ ਨੂੰ ਉਭਾਰਿਆ ਨਾ। ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਲਾਈਫ ਦੇ ਵਿੱਚ ਜੋ ਕੁਝ ਵੀ ਹੁੰਦਾ ਗੋਡ ਵੱਲੋਂ ਡਿਜ਼ਾਈਨ ਹੁੰਦਾ। 80 ਇਨਸਾਨ ਜਿਹਨੂੰ ਪਤਾ ਵੀ ਨਹੀਂ ਕਿ ਸਾਡਾ ਰਾਜਾ ਫਿਨਿਸ਼ ਹੋ ਗਿਆ, ਉਹ ਕੀ ਕੀਤਾ ਉਹਨਾਂ ਨੇ? ਦਾੜ੍ਹੀ ਮੁਨਵਾ ਲਈ ਆਪਣੀ, ਹਨਾ, ਆਪਣੇ ਕੱਪੜੇ ਫਾੜ ਲਏ ਤੇ ਜਾ ਰਹੇ ਕਿੱਥੇ? ਪ੍ਰਭੂ ਦੇ ਭਵਨ ਦੇ ਵਿੱਚ। ਤੇ ਉਹਨਾਂ ਵਿੱਚੋਂ ਕੁਝ ਪਰਸਨ ਸੀਗੇ ਜਿਨ੍ਹਾਂ ਨੇ ਆਪਣੇ ਨਾਲ ਅੱਛੀਆਂ ਚੀਜ਼ਾਂ ਵੀ ਲੈ ਲਈਆਂ, ਜਿੱਦਾਂ ਕਿ ਰੱਬ ਦੇ ਘਰ ਚੱਲੇ ਆ, ਲਬਾਨ ਲੈ ਲਿਆ, ਮਤਲਬ ਸੋਨਾ ਚਾਂਦੀ ਦਾ ਕੁਝ ਅੱਛੀਆਂ ਅੱਛੀਆਂ ਬੈਸਟ ਚੀਜ਼ਾਂ ਕਿ ਰੱਬ ਦੇ ਘਰ ਜਾਣਾ, ਹਨਾ। ਹੁਣ ਕੁਝ ਲੋਕ ਜਿਹੜੇ ਸੀਗੇ, ਜਿਹੜੇ ਨੌਨਸੈਂਸ ਸੀਗੇ ਸਪਿਰਿਟ ਦੇ ਵਿੱਚ, ਜੇ ਉਹਨਾਂ ਨੂੰ ਕਹੋ, ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਰਾਜਾ ਮਰ ਗਿਆ? ਨਹੀਂ ਪਤਾ, ਕਿਉਂਕਿ ਬਾਈਬਲ ਬਿਆਨ ਕਰਦੀ ਹੈ, गदल्याह के मार डाले जाने के दूसरे दिन जब कोई इसे ना जानता था, ਕੋਈ ਜਾਣਦਾ ਵੀ ਨਹੀਂ ਸੀਗਾ। 80 ਲੋਕਾਂ ਨੂੰ ਪਰਮੇਸ਼ਰ ਨੇ ਉਭਾਰਿਆ, 80 ਲੋਕਾਂ ਨੂੰ, ਹਨਾ। ਕੀ ਕਰੋ? ਦਾੜ੍ਹੀ ਮੁਨਵਾ ਲਓ। ਕਾਹਤੇ, ਕਾਹਦਾ ਸੋਗ ਚੜ੍ਹਿਆ ਤੁਹਾਨੂੰ, ਹਨਾ? ਮੈਂ ਇਨਡਾਇਰੈਕਟਲੀ ਤੁਹਾਨੂੰ ਕਹਿਣਾ ਚਾਹੁੰਦੀ ਆ, ਕੁਝ ਦੁਸ਼ਟ ਲੋਕ ਜਿਹੜੇ ਹੁੰਦੇ ਆ ਨਾ, ਉਹਨਾਂ ਨੂੰ ਸਪਿਰਿਟ ਨੂੰ ਦੇਖੋ, ਆਪਾਂ ਕਹਿੰਦੇ ਆ ਸਾਡੀ ਸਪਿਰਿਟ ਦੇ ਉੱਤੇ, ਆਪਾਂ ਪੀਸ ਚ ਕਾਹਤੇ ਆ? ਕਿਉਂਕਿ ਸਾਨੂੰ ਲੱਗਦਾ ਸਾਡੀ ਸਪਿਰਿਟ ਦੇ ਉੱਤੇ ਗੋਡ ਦਾ ਕੰਟਰੋਲ ਆ, that is the reason. ਪਰ ਹੁਣ ਦੂਜੇ ਇਨਸਾਨ ਜਿਹੜੇ ਦੇ ਉੱਤੇ ਕੰਟਰੋਲ ਹੀ ਈਵਲ ਸਪਿਰਿਟਸ ਦਾ ਆ, ਉਹ ਜੋ ਵੀ ਕਰਨਗੇ ਦੂਜਿਆਂ ਦੀ ਹਾਨੀ ਲਈ ਕਰਨਗੇ, ਮੂਰਖਤਾ ਪੂਰਵਕ ਕੰਮ ਕਰਨਗੇ। ਕਿੱਥੇ ਜਾ ਰਹੇ ਆ ਜੀ? ਰੱਬ ਦੇ ਘਰ। ਕੀ ਕਰਕੇ? ਦਾੜ੍ਹੀ ਮੁਨਵਾ ਕੇ। You know that Bible ਦੇ ਵਿੱਚ ਲਿਖਿਆ, ਜਦੋਂ ਜੀਸਸ ਕ੍ਰਾਈਸਟ ਦੀ ਦਾੜ੍ਹੀ ਨੋਚੀ ਗਈ ਸੀ ਨਾ, ਉਦੋਂ ਕੀ ਸੀਗਾ? ਜੀਸਸ ਕ੍ਰਾਈਸਟ ਨੇ ਸਾਰੀ ਦੁਨੀਆ ਦੀ ਜਿੰਨੀ ਸ਼ਰਮਿੰਦਗੀ ਸੀਗੀ ਆਪਣੇ ਉੱਤੇ ਲੈ ਲਈ ਸੀਗੀ, ਕਿ ਸ਼ਰਮਿੰਦਗੀ ਦੀ ਗੱਲ ਆ, ਕਿ ਦਾੜ੍ਹੀ ਜਿਹੜੀ ਆ ਨਾ, ਉਹ ਇੱਕ ਇਨਸਾਨ ਦੀ ਪ੍ਰੇਜ਼ ਨੂੰ ਦਰਸਾਉਂਦੀ ਹੈ ਕਿ ਬੰਦਾ ਜਿਹੜਾ ਆ, ਇਹਦੀ ਦਾੜ੍ਹੀ ਤੋਂ ਪਹਿਚਾਨ ਹੁੰਦੀ ਆ ਨਾ। ਦਾੜ੍ਹੀ ਨੋਚ ਲਈ ਗਈ ਸੀਗੀ। ਹੁਣ ਕੀ ਲੋੜ ਸੀਗੀ ਇਹਨਾਂ ਲੋਕਾਂ ਨੂੰ, 80 ਲੋਕਾਂ ਨੂੰ ਆਪਣੀ ਦਾੜ੍ਹੀ ਕੱਟ ਕੇ ਰੱਬ ਦੇ ਭਵਨ ਜਾਣ ਦੀ ਕੀ ਲੋੜ ਸੀਗੀ? ਤੱਪੜ ਪਹਿਨਣ ਦੀ ਕੀ ਲੋੜ ਸੀਗੀ? ਤੱਪੜ ਪਹਿਨ ਕੇ ਚਲੇ ਗਏ ਕਿ ਹਾਂਜੀ, ਸੋਗ ਦਾ ਪਹਿਰਾਵਾ ਪਹਿਨ ਕੇ, ਹਨਾ। ਤੁਸੀਂ ਆਪਣੀ ਲਾਈਫ ਦੇ ਵਿੱਚ ਕੁਝ ਪਰਸਨ ਦੇਖੋਗੇ, ਹਨਾ, ਇਦਾਂ ਨਹੀਂ ਆ ਕਿ ਤੁਸੀਂ ਉਹਨਾਂ ਦੀ ਹੈਲਪ ਨਹੀਂ ਕਰਨਾ ਚਾਹੁੰਦੇ, ਹਨਾ, ਬਟ ਉਹ ਲੋਕ ਕਿਹੜੇ ਆ? ਉਹ ਲੋਕ ਉਹ ਆ ਜਿਹੜੇ ਤੱਪੜ ਪਹਿਨੇ ਰੱਖਦੇ ਆ, ਜਦੋਂ ਦੇਖੋ ਰੋਂਦੇ ਰਹਿੰਦੇ ਆ, ਕੁਰਲਾਉਂਦੇ ਰਹਿੰਦੇ ਆ। ਕੋਈ ਰੀਜ਼ਨ ਕੀ ਆ? ਉਹਨਾਂ ਨੂੰ ਪਤਾ ਨਹੀਂ ਹੈਗਾ, ਕਿਉਂਕਿ ਈਵਲ ਸਪਿਰਿਟ ਦੇ ਅੰਡਰ ਅਟੈਕ ਦੇ ਉੱਤੇ ਆ, ਹਨਾ।
ਉਹ ਕੁਝ ਲੋਕ ਤੁਹਾਡੇ ਕਨੈਕਸ਼ਨ ਦੇ ਵਿੱਚ ਹੁੰਦੇ ਆ, ਉਹਨਾਂ ਨੇ ਦੇਖਣਾ ਕਿ ਮੈਂ ਤਾਂ ਇਦਾਂ ਦਾ ਆ, ਪਰ ਇਹ ਕਿੱਦਾਂ ਸੁਖੀ ਆ ਹਨਾ, ਇਹ ਕਿੱਦਾਂ ਅੱਗੇ ਵਧੀ ਜਾਂਦਾ ਆ। Then ਕਿ ਉਹ ਆਪਣਾ ਈਵਲ ਪੂਰਵਕ ਹੀ ਕੰਮ ਕਰਦੇ ਆ। ਹਾਲੇਲੂਇਆ। ਹੁਣ 80 ਲੋਕਾਂ ਨੂੰ ਕਿਸੇ ਨੇ ਕਿਹਾ ਸੀ ਦਾੜ੍ਹੀ ਮਨਵਾਉਣ ਨੂੰ, ਹਨਾ? ਕਿਸੇ ਨੇ ਨਹੀਂ ਕਿਹਾ। ਕਿਸੇ ਨੇ ਉਹਨਾਂ ਨੂੰ ਇਹ ਨਹੀਂ ਕਿਹਾ ਕਿ ਜਾਓ ਤੁਸੀਂ ਰੋਂਦੇ ਪਿੱਟਦੇ ਜਾਓ, ਕਿਹੜਾ ਸੋਗ ਚੜ੍ਹਿਆ ਤੁਹਾਨੂੰ? ਜੇ ਕਹੋ ਕੋਈ ਰੋਣ ਦਾ ਰੀਜ਼ਨ ਆ? ਤੁਸੀਂ ਤਾਂ ਇੱਕ ਰਾਜੇ ਦੇ ਅੰਡਰ ਰਹਿਣ ਵਾਲੇ ਲੋਕ ਆ, ਹਨਾ? ਪਤਾ ਵੀ ਨਹੀਂ ਰਾਜਾ ਮਰ ਗਿਆ, ਹਨਾ? ਪਰ ਕੀ ਆ, ਉਹ ਆਪਣੇ ਕੰਮਾਂ ਤੋਂ, you know that Bible ਦੇ ਵਿੱਚ ਲਿਖਿਆ ਕਿ ਇਨਸਾਨ ਦੇ ਜੋ ਦਿਲ 'ਚ ਹੁੰਦਾ ਉਹ ਮੂੰਹ 'ਚ ਹੁੰਦਾ। ਉਹ ਆਪਣੇ ਇੱਕ ਪਰਸਨ ਦੇ ਕੰਮ ਦੱਸ ਜਾਂਦੇ ਆ ਉਹ ਕੀ ਆ। ਜੱਜ ਕਿਸੇ ਨੂੰ ਨਹੀਂ, ਆਪਾਂ ਨਿਆਂ ਨਹੀਂ ਕਰ ਸਕਦੇ ਕਿਸੇ ਪਰਸਨ ਦਾ, ਪਰ ਗੋਡ ਸਭ ਕੁਝ ਹੀ ਜ਼ਾਹਿਰ ਕਰ ਦਿੰਦੇ ਆ, ਹਨਾ? You know that ਉਹਨਾਂ ਪਰਸਨਸ ਦੇ ਕੋਲ ਜਦੋਂ ਆਪਾਂ ਰਹਿੰਦੇ, ਥੋੜਾ ਟਾਈਮ ਬਾਅਦ ਆਪਾਂ ਨੂੰ ਜੱਜ, ਮਤਲਬ ਆਪਾਂ ਜੱਜ ਨਹੀਂ ਕਰਦੇ, ਆਪਾਂ ਨੂੰ ਪਤਾ ਲੱਗ ਜਾਂਦਾ ਇਹ ਪਰਸਨ ਇਦਾਂ ਆ, ਇਸ ਕਰਕੇ ਇਹਦੀ ਲਾਈਫ 'ਚ ਇਦਾਂ ਹੋਇਆ, ਹਨਾ? ਕੁਝ ਮੈਂ ਬਾਈਬਲ ਦੇ ਵਿੱਚ ਲਿਖਿਆ, ਜੇ ਤੁਸੀਂ ਪਰਸਨ ਦੇਖਣਾ ਕਿੱਦਾਂ ਦਾ ਨਾ, ਥੋੜਾ ਟਾਈਮ ਉਹਨੂੰ ਬੋਲਣ ਦਿਓ। ਬੋਲਣ ਤੋਂ ਬਾਅਦ ਉਹਨੇ ਆਪ ਹੀ ਆਪਣੀ ਕਹਾਣੀ ਦੱਸ ਦੇਣੀ ਕਿੱਥੇ ਆ ਉਹ, ਹਨਾ? ਬਾਈਬਲ ਦੇ ਵਿੱਚ ਲਿਖਿਆ, ਬੋਲਣ 'ਚ ਧੀਰਜ, ਸੁਣਨ 'ਚ ਕਾਹਲੇ ਰਹੋ। ਰੀਜ਼ਨ ਕੀ ਆ? ਤੁਸੀਂ ਨੈਕਸਟ ਪਰਸਨ ਨੂੰ ਦੇਖ ਲੈਣਾ ਕਿੱਦਾਂ ਦਾ ਹੈ, ਹਨਾ? ਹੁਣ ਕੀ ਮੈਂ ਦੱਸ ਰਹੀ ਹਾਂ, ਹੁਣ ਇਹ ਚੀਜ਼ ਨੂੰ ਧਿਆਨ ਦੇਣਾ ਜੋ ਹੋਲੀ ਸਪਿਰਿਟ ਮੈਨੂੰ ਦੱਸ ਰਿਹਾ ਤੁਹਾਡੀ ਲਾਈਫ ਦੇ ਵਿੱਚ। ਇਹ ਸਿਰਫ ਵਚਨ ਤੁਹਾਡੇ ਲਈ ਨਹੀਂ, ਜਦੋਂ ਮੈਂ ਪ੍ਰੀਚ ਕਰਦੀ ਇਹਨਾਂ ਨੂੰ ਲੱਗਣਾ ਮੇਰੇ ਲਈ ਆ, ਉਹਨਾਂ ਨੂੰ ਲੱਗਣਾ ਮੇਰੇ ਲਈ ਆ, ਉਹਨਾਂ ਨੂੰ ਲੱਗਣਾ ਮੇਰੇ ਲਈ ਆ। ਉਹ ਉਹਨਾਂ ਦੀ ਸਕੂਲ ਲਾਈਫ ਆ, ਉਹਨਾਂ ਨੂੰ ਪਤਾ ਆ ਕਿ ਰੀਅਲੀ ਕੁਝ ਸਟਾਰਸ ਮੇਰੀ ਲਾਈਫ 'ਚ ਆ, ਪਰ ਕੁਝ ਲੋਕ ਇਦਾਂ ਦੇ ਮੇਰੀ ਲਾਈਫ ਦੇ ਵਿੱਚ ਆਉਂਦੇ ਜਿਨ੍ਹਾਂ ਨੂੰ ਧੱਪੜ ਪਹਿਨਣਾ ਹੁੰਦਾ, ਬਸ ਪਲੀਜ਼ ਪਲੀਜ਼ ਰੋਂਦੂ ਰੋਂਦੂ ਰਹਿਣਾ, ਹਨਾ? ਉਹਨਾਂ ਨੂੰ ਪੁੱਛੋ ਰੀਜ਼ਨ ਕੀ ਆ, ਰੀਜ਼ਨ ਕੋਈ ਨਹੀਂ, ਪਰ ਉਹ ਅੰਡਰ ਸਪਿਰਿਟ ਅਟੈਕ ਆ, ਹਨਾ? ਹੁਣ 10 ਲੋਕ ਉਹਨਾਂ ਵਿੱਚੋਂ, ਇੰਨੇ ਲੋਕਾਂ ਵਿੱਚ 10 ਲੋਕ ਸੀਗੇ ਜਿਹੜੇ ਨਾਲ ਅੱਛੀਆਂ ਚੀਜ਼ਾਂ ਵੀ ਲੈ ਗਏ, ਹਨਾ, ਕਿ ਰੱਬ ਦੇ ਘਰ ਚੱਲੇ ਆ। You know that ਰਾਜੇ ਦੇ ਕੋਲ ਜਦੋਂ ਜਾਈਦਾ ਹੁੰਦਾ, ਰਾਜੇ ਦੇ ਕੋਲ ਜਦੋਂ ਆਪਾਂ ਜਾਂਦੇ ਹਾਂ, ਆਪਾਂ ਰੋਂਦੇ ਮੂੰਹ ਲੈ ਕੇ ਨਹੀਂ ਜਾ ਸਕਦੇ। ਕਿਉਂ? ਜਦੋਂ ਰੋਂਦੇ ਮੂੰਹ ਲੈ ਕੇ ਜਾਓਗੇ, ਰਾਜੇ ਦੀ ਇਹ ਅਣਖ ਦੇ ਖਿਲਾਫ ਆ, ਹਨਾ? ਤੇ ਰੱਬ ਆ, ਉਹ ਰਾਜਿਆਂ ਦਾ ਰਾਜਾ, ਪ੍ਰਭੂ ਦੇ ਪ੍ਰਭੂ ਆ। ਜਦੋਂ ਉਹਦੇ ਸਾਹਮਣੇ ਜਾਓਗੇ ਤੇ ਕੀ ਧੱਪੜ ਪਹਿਨ ਕੇ ਜਾਣਾ ਚਾਹੀਦਾ ਸੀ? ਕੀ ਦਾੜ੍ਹੀ ਮੁਨਵਾ ਕੇ ਜਾਣਾ ਚਾਹੀਦਾ ਸੀਗਾ? You know that ਉਹਨਾਂ ਨੇ ਗਦਲਿਯਾਹ ਕੀ ਕੀਤਾ? ਜਿਹੜਾ ਇਸ਼ਮਾਇਲ ਸੀ ਉਹਨੇ ਕੀ ਕੀਤਾ? ਕਹਿੰਦੇ ਆਓ ਸਾਰੇ ਜਾਣੇ। ਉਹਨਾਂ ਨੂੰ ਭਵਨ ਵੀ ਨਹੀਂ ਜਾਣ ਦਿੱਤਾ। ਰਾਸਤੇ 'ਚ ਰੋਣ ਲੱਗ ਪਿਆ ਉਹਨਾਂ ਨੂੰ ਦੇਖ ਕੇ। ਕਹਿੰਦਾ ਜੋ ਤੁਸੀਂ ਦਿਖਾਵਾ ਲਾਈਫ ਕਰਦੇ ਪਏ ਆ ਨਾ, ਤੁਸੀਂ ਵੀ ਉੱਥੇ ਸਿੱਟਣ ਦੇ ਲਾਇਕ ਆ ਜਿੱਥੇ ਤੁਹਾਡਾ ਰਾਜਾ ਸਿੱਟਿਆ ਗਿਆ। ਸਾਰੇ ਮਰ ਗਏ। ਤੇ ਬਾਈਬਲ ਬਿਆਨ ਕਰਦੀ ਉਹ 10 ਬੰਦੇ ਕਹਿੰਦੇ ਸਾਨੂੰ ਨਾ ਮਾਰ। ਕਹਿੰਦਾ ਕਾਹਤੇ? ਕਹਿੰਦਾ ਸਾਡੇ ਕੋਲ ਤੇਲ ਆ, ਸਾਡੇ ਕੋਲ ਗੰਧਰਸ ਆ, ਸਾਡੇ ਕੋਲ ਅੱਛੀਆਂ ਅੱਛੀਆਂ ਚੀਜ਼ਾਂ ਆ। ਤੇ ਉਸ ਇਸ਼ਮਾਇਲ ਨੇ ਉਹਨਾਂ ਨੂੰ ਨਹੀਂ ਮਾਰਿਆ। ਹਾਲੇਲੂਇਆ। ਸਮਝ ਲੱਗੀ ਮੈਂ ਕੀ ਦੱਸਣਾ ਚਾਹੁੰਦੀ ਆ? ਗੋਡ ਤੁਹਾਡੀ ਲਾਈਫ ਦੇ ਵਿੱਚ ਕੰਮ ਕਰੂਗਾ, ਪਰ ਪਰਮੇਸ਼ਰ ਨੂੰ ਤੁਹਾਡੇ ਵਿੱਚ ਕੁਝ ਤੇਲ ਚਾਹੀਦਾ ਆ, ਆਇਲ ਚਾਹੀਦਾ। ਉਹ ਤੇਲ ਕਿੱਦਾਂ ਆਉਣਾ? ਪ੍ਰਾਰਥਨਾ ਕਰਕੇ। ਉਹ ਤੇਲ ਕਿੱਦਾਂ ਆਉਣਾ? ਸੱਚਮੁੱਚ ਇੱਕ ਅੱਛੀ ਸੰਗਤੀ ਰਹਿ ਕੇ ਨਾ। 80 ਬੰਦਿਆਂ ਵਿੱਚ ਜਾ ਰਹੇ ਸੀਗੇ, 80 ਦਾ ਪ੍ਰਭਾਵ ਉਹਨਾਂ ਤੇ ਨਹੀਂ ਪਿਆ, 10 ਤੇ ਨਹੀਂ ਪਿਆ, 10 ਬਚ ਗਏ।
ਹਾਲੇਲੂਇਆ। ਕਿਉਂ ਬਚੇ? ਕਿਉਂਕਿ ਉਹ ਉਸ ਸਪਿਰਿਟ ਦੇ ਵਿੱਚ ਦੀ ਨਹੀਂ ਗਏ ਸੀਗੇ। ਉਹਨਾਂ ਨੂੰ ਲੱਗਾ ਸੀ ਰੱਬ ਦੇ ਘਰ ਚੱਲੇ ਆ, ਪਰ ਇਹਨਾਂ ਨੂੰ ਕਾਹਦਾ ਸੋਗ ਚੜਿਆ ਹੋਇਆ ਸੀਗਾ, ਹਨਾ? ਅੱਜ ਲੋਕ ਵਿਚਕ੍ਰਾਫਟ ਕਰ ਦਿੰਦੇ, ਜਾਦੂ ਟੂਣਾ ਕਰ ਦਿੰਦੇ, ਕੋਈ ਫਸਟ ਆ ਗਿਆ, ਕਿਸੇ ਦੀ ਇੰਨੀ ਪਰਸੈਂਟੇਜ, ਜੈਲਸੀ ਆ ਗਈ, ਆਫੈਂਸ ਆ ਗਿਆ, ਬੁਰਾ ਮਨ ਦੇ ਵਿੱਚ ਆ ਗਿਆ, ਚਲੋ ਜੀ ਬਾਬੇ ਕੋਲ ਜਾਂਦੇ ਆ, ਬੰਨ੍ਹ ਦਿੰਦੇ ਆ ਇਹਦੇ ਕੰਮ ਨੂੰ, ਹਨਾ, ਇਹਨੂੰ ਇੱਦਾਂ ਕਰ ਦਿੰਦੇ ਆ। ਪਰ you know that ਇੱਕ ਗੱਲ ਭੁੱਲ ਜਾਂਦੇ ਆ, ਸਭ ਕੁਝ ਅੰਡਰ ਕੰਟਰੋਲ ਆ। ਜਿਸ ਬੰਦੇ ਦੇ ਉੱਤੇ ਕੁਝ ਕਰਨ ਲਈ ਚੱਲੇ ਆ, ਜੇ ਉਹਦੇ ਲਈ ਕੋਈ ਪ੍ਰਾਰਥਨਾ ਕਰਨ ਵਾਲਾ ਹੈਗਾ, ਜੇ ਉਹਦੇ ਕੋਲ ਥੋੜਾ ਜਿਹਾ ਗੰਧਰਸ ਹੈਗਾ, ਜੇ ਉਹਦੇ ਕੋਲ ਥੋੜਾ ਜਿਹਾ ਤੇਲ ਹੈਗਾ ਨਾ, you know that ਪਰਮੇਸ਼ਰ ਨੇ ਉੱਥੇ ਲਾਈਟ ਕਰ ਦੇਣੀ, ਉੱਥੇ ਰੋਸ਼ਨੀ ਕਰ ਦੇਣੀ, ਉਹ ਬੰਦੇ ਨੂੰ ਬਚਾ ਲੈਣਾ। ਹਾਲੇਲੂਇਆ। ਪਰ ਮਾਇਨੇ ਕਰਦਾ ਕਿਸੇ ਦੇ ਕੋਲ ਉਹ ਗੰਧਰਸ ਹੈ ਨੂੰ, ਉਹ ਤੁਹਾਡੀ ਲਾਈਫ ਦੇ ਵਿੱਚ ਕੋਈ ਪਰਸਨ ਇਦਾਂ ਦੇ ਹੈਗੇ ਆ ਜਿਹੜੇ ਤੁਹਾਨੂੰ ਸੇਵ ਕਰ ਸਕਦੇ ਆ, ਹਨਾ? ਇਹ ਖੁਦਾ ਆ, you know that ਖੁਦਾ ਜਿਹਨੂੰ ਚਾਹੁੰਦਾ ਉਹਨੂੰ ਸੇਵ ਕਰ ਲੈਂਦਾ, ਜਿਹਨੂੰ ਚਾਹੁੰਦਾ ਉਹਨੂੰ ਆਪਣੀ ਲਾਈਫ ਦੇ ਵਿੱਚ ਇੱਕ ਵੰਡਰਲੀ ਪਲੇਸ ਦੇ ਵਿੱਚ ਲੈ ਜਾਂਦਾ ਆ, ਹਨਾ? ਪਰ ਦੇਖੋ, ਇੱਕ ਗੱਲ ਧਿਆਨ ਨਾਲ ਸੁਣਿਓ। ਹੁਣ ਕੀ ਲੱਗਦਾ ਸੀਗਾ ਇਸ਼ਮਾਇਲ ਨੂੰ, ਕੀ ਲੱਗਦਾ ਸੀਗਾ? ਇੱਕ ਰਾਜਾ ਫਿਨਿਸ਼ ਕਰ ਦਿੱਤਾ, 80 ਲੋਕ ਫਿਨਿਸ਼ ਕਰ ਦਿੱਤੇ। ਉਹਨੂੰ ਕੀ ਲੱਗਦਾ ਪਿਆ ਸੀ ਮੇਰੇ ਵਧੀਆ ਹੋਊਗਾ, you know that ਦੂਜੇ ਪਾਸੇ ਹੁਣ ਦੂਜਾ ਰਾਜਾ ਆਇਆ, ਕੁਛ ਨਹੀਂ ਛੱਡਿਆ, ਭੱਜਣਾ ਪਿਆ ਮੂੰਹ ਛੁਪਾ ਕੇ। ਹਾਲੇਲੂਇਆ। ਕਿਉਂਕਿ ਇਹ ਧਰਤੀ ਆ, ਇਹਦੇ ਵਿੱਚ ਜੋ ਕੁਝ ਵੀ ਬੋ ਦੋਗੇ ਉਹ ਕੱਟ ਲਓਗੇ, ਹਨਾ? ਅੱਛੀ ਚੀਜ਼ ਬੋ ਦੋਗੇ ਉਹ ਵਾਪਸ ਆ ਜਾਣੀ, ਹਨਾ? ਹੁਣ ਤੁਹਾਨੂੰ ਕੀ ਲੱਗਦਾ ਜਿਹੜੇ ਜਾਦੂ ਟੂਣਾ ਕਰਵਾਉਣ ਵਾਲੇ ਆ ਉਹ ਟਿਕ ਕੇ ਰਹਿ ਬਹਿੰਦੇ ਆ? ਉਹਨਾਂ ਨੂੰ ਉਹੀ ਦੁਸ਼ਟ ਆਤਮਾਵਾਂ ਦੇ ਪ੍ਰਭਾਵ ਉਹਨਾਂ ਦੇ ਘਰਾਂ ਦੇ ਉੱਤੇ ਹੁੰਦੇ ਆ। ਉਹ ਜਿਹੜੇ ਬਾਬੇ ਤਾਂਤਰਿਕ ਵਿਚਾਰੇ ਉਹ ਤਾਂ ਖੁਦ ਰੋਂਦੇ ਆ, ਉਹ ਕਹਿੰਦੇ ਕਿ ਦੂਜਿਆਂ ਦੇ ਤਾਂ ਮਸਲੇ ਹੱਲ ਕਰ ਦਿੱਤੇ ਪਰ ਸਾਡੇ ਉੱਤੇ ਇੰਨੇ ਹੈਵੀ ਹੋ ਜਾਂਦੇ ਆ ਨਾ। ਮੈਂ ਨਵੀਂ ਨਵੀਂ ਜਦੋਂ ਪਾਸਟਰ ਬਣੀ ਸੀਗੀ, ਹਨਾ, ਮੈਨੂੰ ਪਤਾ ਨਹੀਂ ਕਿਸੇ ਨੇ ਕਿਹਾ, ਕਹਿੰਦੇ ਪਾਸਟਰ ਜੀ ਇੰਨੇ ਜ਼ਿਆਦਾ ਲੇ ਹੈਂਡ ਨਾ ਕਰਿਆ ਕਰੋ, ਕਿਉਂਕਿ ਲੇ ਹੈਂਡ ਕਰ ਲੈਣ ਤੁਹਾਡਾ ਮਸਾ ਤਾਂ ਉਹਨਾਂ ਵਿੱਚ ਚੱਲ ਜਾਂਦਾ। ਮੈਂ ਕਿਹਾ ਦੇਖੋ, ਇਹ ਮੇਰਾ ਨਹੀਂ ਹੈਗਾ, ਜੇ ਮੇਰੇ ਡੈਡੀ ਦਾ ਆ ਨਾ, ਇਹ ਘਟੂਗਾ ਨਹੀਂ, ਇਹ ਵਧੂਗਾ। ਮੈਂ ਜਿੰਨੇ ਲੋਕਾਂ ਦੀ ਲਾਈਫ ਨੂੰ ਸੋਲਵ ਆਊਟ ਕਰੂੰਗੀ ਉਨਾ ਹੀ ਮੇਰਾ ਤੇਲ ਵਧਣਾ ਆ, ਨਾ ਕਿ ਘਟਣਾ ਆ। ਏਦਾਂ ਤਾਂ ਫਿਰ ਜਿੰਨੇ ਵੱਡੇ ਵੱਡੇ ਮੈਨ ਆਫ ਗੋਡ ਆ ਉਹ ਤਾਂ ਖਾਲੀ ਹੋ ਜਾਣਗੇ, ਹਨਾ? ਉਹ ਤਾਂ ਇੰਨੇ ਲੋਕਾਂ ਦਾ ਭਲਾ ਕਰਦੇ ਆ ਨਾ। ਭਲਾਈ ਇਹੀ ਆ, ਜਿੰਨਾ ਆਪਾਂ ਵੰਡ ਦੇਵਾਂਗੇ ਉਹ ਵਧਣੀ ਆ, ਹਨਾ? ਜੇ ਤੁਹਾਡੇ ਕੋਲ ਇੱਕ ਤੋਲਾ ਤੁਸੀਂ ਉਹ ਹੀ ਨਹੀਂ ਦੇ ਰਹੇ ਹੈਗੇ, ਤੁਹਾਨੂੰ ਪਰਮੇਸ਼ਰ ਹੋਰ ਕਿੱਦਾਂ ਦਊਗਾ, ਹਨਾ? ਇਹਦੀ ਹੁਣ ਮੈਂ ਕੀ ਕਹਿ ਰਹੀ ਹਾਂ, ਨੋ ਮੈਟਰ ਨਾ, ਮੈਟਰ ਨਹੀਂ ਕਰਦਾ ਹੈਗਾ ਉਹ 80 ਲੋਕਾਂ ਦੇ ਮਨ ਦੇ ਵਿੱਚੋਂ ਜਿਹੜੇ ਸੀਗੇ 10 ਕੱਢ ਦੋ ਨਾ, 70 ਲੋਕਾਂ ਦੇ ਮਨ 'ਚ ਕੀ ਚੱਲਦਾ ਪਿਆ ਸੀ, ਮੈਟਰ ਨਹੀਂ ਕਰਦਾ। ਉਹਨਾਂ ਦੇ ਅੰਦਰ ਅੰਡਰ ਸਪਿਰਿਟ ਸੀਗੇ ਉਹ, ਮੈਟਰ ਕਰਦਾ ਤੁਸੀਂ ਥੋੜਾ ਜਿਹਾ ਤੇਲ ਰੱਖਿਆ ਆਪਣੇ ਕੋਲ, ਹਨਾ? ਥੋੜੀ ਜਿਹੀ ਪ੍ਰਾਰਥਨਾ, ਥੋੜਾ ਜਿਹਾ ਰੱਬ ਨਾਲ ਰਿਲੇਸ਼ਨ, ਥੋੜੀ ਜਿਹੀ ਗੱਲਬਾਤ, ਜੋ ਤੁਸੀਂ ਅੱਜ ਕਿਹਾ ਹੀ ਆ ਨਾ ਕਿ ਥੋੜਾ ਥੋੜਾ ਕਰਦੀ, ਜੋ ਮੈਨੂੰ ਮਾੜਾ ਜਿਹਾ ਲੱਗਦਾ ਮੈਂ ਉਹ ਕਰਦੀ ਆ, ਉਹੀ ਕਾਫੀ ਆ ਤੁਹਾਨੂੰ ਸੇਫ ਕਰਨ ਦੇ ਲਈ। You know that ਤੁਸੀਂ ਦੇਖੋ, ਜਦੋਂ ਆਪਾਂ ਆਹ ਚੈਪਟਰ ਤੁਸੀਂ ਰੀਡ ਕਰ ਸਕਦੇ, ਜਦੋਂ ਅੱਗੇ ਆਪਾਂ ਜਾਂਦੇ ਹਾਂ ਆਪਾਂ ਕੀ ਦੇਖਦੇ ਹਾਂ, ਉਹ ਜਿਹੜੇ 10 ਪਰਸਨ ਸੀਗੇ ਨਾ, ਉਹ ਜਦੋਂ ਵਾਪਸ ਗਏ, ਜਦੋਂ ਅਟੈਕ ਹੋਇਆ, ਗਦਲਯਾਹ ਦੇ ਉੱਤੇ ਅਟੈਕ ਹੋਇਆ, ਹੋਰ ਰਾਜੇ ਨੇ ਅਟੈਕ ਕੀਤਾ, you know that ਉਹ 10 ਲੋਕਾਂ ਦੇ ਨਾਲ ਬੱਚਿਆਂ ਨੂੰ, ਕੁਝ ਯਹੂਦੀ ਲੋਕਾਂ ਨੂੰ, ਸਾਰਿਆਂ ਨੂੰ, ਉਹ ਸਾਰੇ ਸੇਫ ਹੋ ਗਏ ਉਹ 10 ਲੋਕਾਂ ਦੀ ਭਲਾਈ ਦੇ ਕਾਰਨ। ਹਾਲੇਲੂਇਆ। ਹਨਾ, ਉਹ ਸੇਫ ਹੋ ਗਏ, ਸਾਰੇ ਸੇਫ ਹੋ ਗਏ।
ਰੀਅਲੀ ਮੈਂ ਨਾ ਅੱਜ ਮੈਂ ਹਮੇਸ਼ਾ ਬਾਈਬਲ ਰੀਡਿੰਗ ਜਦੋਂ ਪ੍ਰੇਅਰ ਕਰਦੀ ਹਾਂ ਨਾ, ਉਸ ਤੋਂ ਬਾਅਦ ਮੈਂ ਬਾਈਬਲ ਰੀਡਿੰਗ ਕਈ ਵੇਲੇ ਨਹੀਂ ਕਰਦੀ। ਹੋਲੀ ਸਪਿਰਿਟ ਨੇ ਸਪੈਸ਼ਲ ਮੈਨੂੰ ਮਾਰਨਿੰਗ ਕਿਹਾ ਨਾ ਕਿ ਅੱਜ ਇਹਨੂੰ ਰੀਡ ਕਰ। ਮੈਂ ਬਾਰ-ਬਾਰ ਰੀਡ ਕਰੀ ਜਾ ਰਹੀ ਕਿ ਰੀਅਲੀ ਪਰਮੇਸ਼ਵਰ, ਇੱਕ ਚੈਪਟਰ 'ਚ ਪੂਰੀ ਬਾਈਬਲ ਦਾ ਨਿਚੋੜ ਦੇ ਦਿੰਦਾ ਹੈ ਤੂੰ। ਰੀਅਲੀ ਅੱਬਾ ਜਾਨ, ਹਨਾ, ਕਿ ਰੀਅਲੀ ਆਪਾਂ ਕੀ ਸੋਚਾਂਗੇ, ਕੌਣ ਸਾਡੇ ਨਾਲ ਕੁਝ ਰੋਂਗ ਕਰ ਸਕਦਾ ਹੈ ਜੇ ਥੋੜਾ ਜਿਹਾ ਤੇਲ ਆ ਸਾਡੇ ਕੋਲ। ਅਸੀਂ ਕਿਸੇ ਪਰਸਨ ਲਈ, ਆਪਾਂ ਨੂੰ ਲੱਗਦਾ ਆਪਾਂ ਕਿਸੇ ਪਰਸਨ ਦੇ ਲਈ ਪੇਨ ਦੇ ਵਿੱਚ, ਉਹ ਪੇਨ 'ਚ ਆਪਾਂ ਉਹਦੇ ਲਈ 2 ਮਿੰਟ ਲਈ ਪ੍ਰਾਰਥਨਾ ਕੀਤੀ, ਪ੍ਰਭੂ ਉਹਦੀ ਜ਼ਿੰਦਗੀ 'ਚ ਕੰਮ ਕਰ, ਤੁਹਾਨੂੰ ਲੱਗਦਾ ਕਿ ਉੱਤਰ ਨਹੀਂ ਆਇਆ, ਉਹਦਾ ਉੱਤਰ ਉਦੋਂ ਹੀ ਆ ਗਿਆ ਸੀਗਾ। ਉਦੋਂ ਹੀ ਐਂਜਲਸ ਰਿਲੀਜ਼ ਹੋ ਜਾਂਦੇ ਆ, ਪਰਮੇਸ਼ਰ ਦਾ ਆਤਮਾ ਉਸ ਬੰਦੇ ਦੀ ਲਾਈਫ 'ਚ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ, ਹਨਾ। ਐਂਡ ਉਦੋਂ ਪਤਾ ਲੱਗਦਾ ਜਦੋਂ ਉਹਦਾ ਇੰਟਰਸਟ ਪੈਣ ਲੱਗ ਜਾਂਦਾ ਹੈ ਨਾ, ਉਦੋਂ ਲੱਗਦਾ ਕਿ ਵਾਓ ਪ੍ਰਭੂ, ਮੈਂ ਇਹ ਕੀਤਾ ਸੀਗਾ ਕਿਉਂਕਿ ਤੂੰ ਮੈਨੂੰ ਭਲਾ ਕਰਨਾ ਸਿਖਾਇਆ। ਜਦੋਂ ਆਪਾਂ ਖੁਦਾ ਨਾਲ ਰਹਿੰਦੇ ਆ ਨਾ, ਜੋ ਅੱਬਾ ਦੇ ਕੋਲ ਆ, ਜੋ ਜੀਸਸ ਦੇ ਕੋਲ ਆ, ਉਦਾਂ ਦਾ ਅੱਬਾ ਸਾਨੂੰ ਬਣਾ ਦਿੰਦਾ ਆ, ਹਨਾ। ਫਿਰ ਜੋ ਡੈਡੀ ਕੋਲ ਆ, ਉਹੀ ਚੀਜ਼ਾਂ ਅਸੀਂ ਦੂਸਰਿਆਂ ਨੂੰ ਵੰਡਣਾ ਸ਼ੁਰੂ ਕਰ ਦਿੰਦੇ ਆ ਨਾ। ਸਾਡੇ ਅੰਦਰ ਸ਼ਾਂਤੀ, ਅਸੀਂ ਦੂਸਰਿਆਂ ਨੂੰ ਸ਼ਾਂਤੀ ਦੇਵਾਂਗੇ। ਸਾਡੇ ਅੰਦਰ ਸੱਚਮੁੱਚ ਸਕੂਨ ਆ, ਅਸੀਂ ਦੂਸਰਿਆਂ ਨੂੰ ਸਕੂਨ ਦੇਵਾਂਗੇ। ਇਹੀ ਤਾਂ ਜੀਸਸ ਆ। ਜੀਸਸ ਨੂੰ ਜਾਣਨਾ ਮਤਲਬ ਕਿ ਰੀਅਲੀ ਇੱਕ ਐਸਾ, ਮੈਂ ਨਾ ਥੋੜੇ ਦਿਨ ਪਹਿਲਾਂ ਪ੍ਰੀਚ ਕੀਤਾ, ਉਸ ਪ੍ਰੀਚ ਦੇ ਵਿੱਚ ਮੈਂ ਕਿਹਾ, ਮੈਂ ਦੱਸ ਰਹੀ ਸੀ ਕਾਨਾ ਦੇ ਮਿਰਕਲ ਬਾਰੇ ਨਾ, ਮੈਂ ਗੱਲ ਕਰ ਰਹੀ ਸੀ ਕਿ ਜੀਸਸ ਪਿਓਰ ਸੀਗੇ, ਟੋਟਲ ਪਿਓਰ ਸੀਗੇ, ਕਿੱਦਾਂ ਪੋਸੀਬਲ ਸੀਗਾ ਦਾਖਰਸ ਬਣ ਜਾਣਾ, ਜਿਹੜਾ ਸਾਲ ਲੱਗ ਜਾਂਦੇ ਜਿਹੜੇ ਪ੍ਰੋਸੀਜਰ ਹੋਣ ਨੂੰ, ਹਨਾ। ਮੈਂ ਦੱਸ ਰਹੀ ਸੀ ਜੀਸਸ ਪਿਓਰ ਸੀਗਾ, ਪਵਿੱਤਰ ਆਤਮਾ ਉਹਨਾਂ ਦੇ ਉੱਤੇ ਛਾਇਆ ਕਰ ਰਿਹਾ ਸੀਗਾ ਐਂਡ ਰੀਅਲੀ ਅਨੋਇੰਟਿੰਗ ਉਹਨਾਂ ਦੇ ਸਿਰ ਤੇ ਸੀ। ਇੰਨਾ ਪਿਓਰ ਬੰਦਾ ਜੇ ਇੱਕ ਸਾਫ਼ ਪਾਣੀ ਦੇ ਮਟਕੇ ਨੂੰ ਦੇਖਦਾ ਹੀ ਆ ਤੇ ਉਹਦਾ ਦੇ ਅੰਦਰ ਜੋ ਪਿਓਰਟੀ ਸੀ ਉਹ ਪਾਣੀ ਵਿੱਚ ਕਨਵਰਟ, ਪਾਣੀ ਜਿਹੜਾ ਸੀ ਦਾਖਰਸ 'ਚ ਕਨਵਰਟ ਹੋ ਗਿਆ। ਕਿਉਂ? ਕਿਉਂਕਿ ਉਸੇ ਟਾਈਮ ਇੰਨੇ ਸਾਲਾਂ ਦਾ ਪ੍ਰੋਸੀਜਰ ਇੱਕ ਸੈਕਿੰਡ 'ਚ ਹੋਇਆ। You know that, ਤੁਹਾਨੂੰ ਪਤਾ ਤੁਹਾਡੀ ਲਾਈਫ ਦਾ, ਤੁਹਾਨੂੰ ਲੱਗਦਾ ਇਹ ਸਟਰਗਲ ਆ, ਇੱਕ ਸੈਕਿੰਡ ਲੱਗਦਾ, ਇੱਕ ਵਚਨ ਲੱਗਦਾ, ਤੁਹਾਡੀ ਜ਼ਿੰਦਗੀ ਚੇਂਜ ਹੋ ਜਾਂਦੀ ਹੈ ਨਾ। ਇੱਕ ਸੈਕਿੰਡ ਲੱਗਦਾ, ਜ਼ਿਆਦਾ ਟਾਈਮ ਨਹੀਂ ਲੱਗਦਾ, ਕਿਉਂਕਿ ਉਹਦੀ ਪਿਓਰਟੀ ਨੇ ਤੁਹਾਨੂੰ ਟੱਚ ਕਰ ਲੈਣਾ। ਜੀਸਸ ਦੀ ਪਿਓਰਟੀ ਨੇ ਉਹ ਪਾਣੀ ਨੂੰ ਟੱਚ ਕਰ ਲਿਆ, ਉਹ ਦਾਖਰਸ ਬਣ ਗਿਆ, ਹਨਾ। ਜਦੋਂ ਪ੍ਰਧਾਨ ਦੇ ਕੋਲ ਲੈ ਕੇ ਗਿਆ, ਕਹਿੰਦੇ ਵਾਓ, ਇੱਦਾਂ ਦਾ ਮੈਂ ਕਦੀ ਵਾਈਨ ਹੀ ਨਹੀਂ ਚੱਖੀ, ਹਨਾ। ਮਾਇਨੇ ਇਹ ਕਰਦਾ ਕਿ ਜਿਹੜਾ ਦੇ ਰਿਹਾ ਉਹ ਪਿਓਰ ਆ, ਹਨਾ। ਮਾਇਨੇ ਇਹ ਕਰ ਰਿਹਾ ਕਿ ਉਹਨੂੰ ਖੁਦਾ, ਨੋ ਵਨ ਸੈਡ ਕਿ ਮੈਂ ਪਰਫੈਕਟ ਆ ਨਾ, ਮੈਂ ਵੀ ਨਹੀਂ ਕਹਿੰਦੀ ਮੈਂ ਪਰਫੈਕਟ ਆ, ਪਰ ਖੁਦਾ ਆ ਜਿਹੜਾ ਪਿਓਰ ਕਰ ਦਿੰਦਾ। ਜਦੋਂ ਉਹ ਕਲੀਨ ਕਰਨਾ ਸ਼ੁਰੂ ਕਰਦਾ, ਉਹੀ ਕਲੀਨਨੈਸ ਜਿਹੜੀ ਆਪਣੀ ਹੁੰਦੀ ਉਹ ਦੂਸਰਿਆਂ ਨੂੰ ਟੱਚ ਕਰਨਾ ਸ਼ੁਰੂ ਕਰ ਦਿੰਦੀ ਹੈ। ਹਾਲੇਲੂਇਆ। You know that ਅੱਜ ਅੱਬਾ ਸੱਚੀ ਗੱਲ ਕਰ ਰਿਹਾ, ਕਿਉਂਕਿ ਮੈਂ ਜਾਣਦੀ ਹਾਂ ਕਿ ਇਹ ਵਚਨ ਮੈਂ ਲੈ ਕੇ ਨਹੀਂ ਆਈ ਹੈਗੀ, ਪ੍ਰਭੂ ਨੇ ਮਾਰਨਿੰਗ ਸਪੈਸ਼ਲ ਮੈਨੂੰ ਦਿੱਤਾ ਕਿ ਰੀਅਲੀ ਮੈਟਰ ਨਹੀਂ ਕਰਦਾ। ਹੋ ਸਕਦਾ ਥੋੜੇ ਟਾਈਮ ਪਹਿਲਾਂ ਜਦੋਂ ਤੁਸੀਂ ਆਪਣੀਆਂ ਪਰਸਨਲ ਗੱਲਾਂ ਡਿਸਕਸ ਕਰਦੇ ਹੋ, ਤੁਸੀਂ ਇਹਨਾਂ ਗੱਲਾਂ ਨੂੰ ਡਿਸਕਸ ਕਰਦੇ ਹੋਵੋਗੇ ਨਾ, ਮੈਂ ਨਹੀਂ ਜਾਣਦੀ, ਪ੍ਰਭੂ ਜਾਣਦਾ, ਪਰ ਪ੍ਰਭੂ ਆਨਸਰ ਦੇ ਦਿੰਦਾ ਕਿ ਰੀਅਲੀ ਨੋ ਮੈਟਰ। ਕਈ ਵੇਲੇ ਆਪਾਂ ਨੂੰ ਲੱਗਦਾ ਪ੍ਰੋਬਲਮ ਵੱਡੀ ਆ, ਪ੍ਰੋਬਲਮ ਵੱਡੀ ਨਹੀਂ ਆ। ਥੋੜਾ ਜਿਹਾ ਦਾਖਰਸ ਚਾਹੀਦਾ ਤੁਹਾਡੇ ਅੰਦਰ, ਥੋੜਾ ਜਿਹਾ ਲਬਾਨ, ਥੋੜੀ ਜਿਹੀ ਭੇਟਾ ਕਰਨਾ ਕਿ ਨਾ, you know that giver ਕੌਣ ਹੁੰਦਾ ਆ? ਉਹ ਨਹੀਂ ਆ ਜਿਹਦੇ ਕੋਲ ਬਹੁਤ ਜ਼ਿਆਦਾ ਹੈ, ਕਰੋੜ ਰੁਪਈਆ ਆ ਜੀ, ਕਰੋੜ ਦੇ ਵਿੱਚ ਉਹ 10,000 ਦੇ ਦੇਵੇ, ਉਹ ਗਿਵਰ ਆ। ਗਿਵਰ ਉਹ ਨਹੀਂ ਆ, ਗਿਵਰ ਉਹ ਆ ਜਿਹਦੇ ਕੋਲ ਜਿੰਨਾ ਹੈਗਾ ਉਹਨੇ ਉਹੀ ਦੇ ਦਿੱਤਾ, ਉਹ ਰੀਅਲ ਗਿਵਰ ਆ, ਹਨਾ।
ਉਹ ਜਿਹੜੀ ਲੇਡੀ ਸੀਗੀ, ਉਹਦੇ ਕੋਲ ਬਸ ਥੋੜੀ ਜਿਹੀ ਚਵੰਨੀ ਸੀਗੀ, ਛੋਟਾ ਜਿਹਾ ਸਿੱਕਾ ਸੀਗਾ, ਉਹਨੇ ਉਹ ਹੀ ਦੇ ਦਿੱਤਾ। ਬਾਕੀਆਂ ਨੇ ਆਪਣੇ ਬੈਸਟ ਖਜ਼ਾਨਿਆਂ ਚੋਂ ਬੈਸਟ ਬੈਸਟ ਦਿੱਤਾ, ਹਨਾ। ਮਾਇਨੇ ਕਰਦਾ ਆਪਾਂ ਕੀ ਦੇ ਰਹੇ ਹਾਂ, ਹਨਾ, ਕੀ ਸਮਝ ਕੇ ਦੇ ਰਹੇ ਹਾਂ, ਹਨਾ। ਮੈਂ ਇੱਕ ਥਾਂ ਗਈ ਸੀਗੀ, ਮੈਂ ਉਹਨਾਂ ਨੂੰ ਪਤਾ ਨਹੀਂ ਕਿੱਥੇ ਗਈ ਸੀ, I don't know, ਮੈਨੂੰ ਯਾਦ ਨਹੀਂ ਹੈਗਾ। ਮੈਂ ਉਹਨਾਂ ਨੂੰ ਕਹਿ ਰਹੀ ਸੀਗੀ ਨਾ, ਮੈਂ ਕਿ ਦੇਖੋ, ਤੁਸੀਂ ਖੁਦਾ ਦੇ ਖਾਦਮ ਨੂੰ ਕਿਸ ਤਰ੍ਹਾਂ ਲੈਂਦੇ ਹੋ, ਉਦਾਂ ਦਾ ਫਲ ਤੁਹਾਡੀ ਲਾਈਫ ਦੇ ਵਿੱਚ ਆ ਜਾਂਦਾ। ਰੀਜ਼ਨ ਕੀ ਆ? ਜੇ ਤੁਸੀਂ ਉਹਨਾਂ ਦੀ ਰਿਸਪੈਕਟ ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਫਲ ਦੇ ਰਹੇ ਹੋ, ਉਹਨਾਂ ਨੂੰ ਨਹੀਂ ਦੇ ਰਹੇ, ਉਹ ਪਵਿੱਤਰ ਆਤਮਾ ਨੂੰ ਦੇ ਰਹੇ। ਉਹ ਪਵਿੱਤਰ ਆਤਮਾ ਦਾ ਪਤਾ ਨਹੀਂ ਕਿਹੜੇ ਟਾਈਮ ਦੇ ਵਿੱਚ ਉਹਨੇ ਖੁਸ਼ ਹੋ ਜਾਣਾ। ਤੁਹਾਨੂੰ ਪਤਾ, ਉਹ ਬੰਦਾ, ਇਸ਼ਮਾਇਲ ਬੰਦਾ ਜਿਹੜਾ ਸੀਗਾ ਨਾ, ਉਹ ਤਾਂ ਕਤਲ ਕਰਨ ਵਾਲਾ ਸੀ, ਇੱਕ ਮਰਡਰਰ ਸੀਗਾ, ਹਨਾ, ਇੱਕ ਸਾਜ਼ਿਸ਼ ਲੜਨ ਵਾਲਾ ਸੀਗਾ। ਉਹਨੂੰ ਕੀ ਲੋੜ ਪਈ ਸੀਗੀ? ਕੀ ਉਹਨੇ ਦਾਖਰਸ ਨਹੀਂ ਦੇਖਿਆ ਹੋਊਗਾ, ਥੋੜਾ ਜਿਹਾ ਤੇਲ ਨਹੀਂ ਦੇਖਿਆ ਹੋਊਗਾ, ਲਬਾਨ ਨਹੀਂ ਦੇਖਿਆ ਹੋਊਗਾ? ਪਰ you know that under control ਉਹ ਬੰਦੇ ਕਿੱਥੇ ਜਾ ਰਹੇ ਸੀ? ਪ੍ਰਭੂ ਦੇ ਭਵਨ। ਹਾਲੇਲੂਇਆ। ਉਹ ਸੇਫ ਕਰਨ ਵਾਲਾ ਗਦਲਿਆ ਨਹੀਂ ਸੀਗਾ। ਉਹਨਾਂ ਨੂੰ ਉਹਦੇ ਤੇਲ ਦਾਖਰਸ ਨਾਲ ਕੋਈ ਮਤਲਬ ਨਹੀਂ ਸੀਗਾ, ਪਰ ਉਹਨੂੰ ਇਹ ਖੁਦ ਨੂੰ ਨਹੀਂ ਪਤਾ ਹੋਣਾ ਇਹ ਕਾਹਤੇ ਬਚ ਗਏ, ਨਹੀਂ ਪਤਾ, ਹਨਾ, ਕਿ ਇਹੀ ਪਰਮੇਸ਼ਰ ਹੈ। ਜੇ ਮੈਂ ਕਹਿੰਦੀ ਹੁੰਦੀ, ਜੇ ਤਾਂ ਤੁਹਾਨੂੰ ਨਾ ਪਤਾ ਹੋਵੇ ਕਿ ਆਹ ਪ੍ਰਭੂ ਨੇ ਮਤਲਬ ਕਿ ਆਹ ਬੰਦੇ ਨੇ ਆਹ ਕੀਤਾ, ਆਹ ਕੀਤਾ, ਫਿਰ ਤਾਂ ਉਹ ਬੰਦਿਆਂ ਵੱਲੋਂ ਆ। ਜੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਹੋਇਆ ਕਿੱਦਾਂ, ਉਹ ਰੱਬ ਵੱਲੋਂ ਆ। ਕਿ ਜਦ ਤੁਹਾਡੀ ਸਮਝ ਹੀ ਨਹੀਂ ਦਿੰਦੀ, ਹਨਾ, ਹਨਾ, ਕੀ ਪਤਾ ਉਸ ਟਾਈਮ ਉਹਨਾਂ ਨੇ ਪ੍ਰੇਅਰ ਕੀਤੀ ਹੋਊਗੀ ਉਹ 10 ਬੰਦਿਆਂ ਨੇ। ਪ੍ਰਭੂ ਨੇ ਕਿਹਾ, ਜਾਂਦੇ ਜਾਂਦੇ ਚੱਲੇ ਤਾਂ ਹੈਗੇ ਹੀ ਆ। ਉਹਨਾਂ ਦਾ ਮਨ ਵੀ ਨਾ ਹੋਊਗਾ, ਪਰ ਫੇਰ ਵੀ ਉਹ ਚੱਲੇ ਹੋਣਗੇ। ਫਿਰ ਕਹਿੰਦੇ ਉਹਨੇ ਖਾਲੀ ਹੱਥ ਕਾਹਤੇ ਜਾਣਾ ਆ ਨਾ। ਫਿਰ ਉਹਨਾਂ ਨੂੰ ਇਹ ਵੀ ਲੱਗਦਾ ਹੋਣਾ, ਇਹ ਤਾਂ ਮੂਰਖਤਾ ਵਾਲੇ ਕੰਮ ਕਰਦੇ ਪਏ, ਦਾੜ੍ਹੀ ਕਾਹਤੇ ਕੱਟੀ ਹੋਈ ਆ ਇਹਨਾਂ ਨੇ, ਹਨਾ, ਇਹਨਾਂ ਨੂੰ ਕਾਹਦਾ ਸੋਗ ਚੜ੍ਹ ਗਿਆ, ਹਨਾ, ਬਟ ਫਿਰ ਵੀ ਨਾਲ ਚੱਲ ਰਹੇ ਆ। ਸਮ ਟਾਈਮ ਅਸੀਂ ਕੁਝ ਇਸ ਤਰ੍ਹਾਂ ਦੇ ਕਨੈਕਸ਼ਨਸ ਦੇ ਵਿੱਚ ਹੁੰਨੇ ਆ, ਸਾਨੂੰ ਪਤਾ ਹੁੰਦਾ ਇਹ ਬੰਦਾ ਰੋਂਗ ਆ, ਸਾਨੂੰ ਪਤਾ ਹੁੰਦਾ ਇਹ ਪਰਸਨ ਸਹੀ ਨਹੀਂ ਹੈਗਾ, ਬਟ ਫਿਰ ਵੀ ਆਪਾਂ ਉਹਨਾਂ ਨੂੰ ਨਾਲ ਲੈ ਕੇ ਚੱਲ ਰਹੇ ਆ। ਚਾਹੇ ਤੁਹਾਨੂੰ ਫਰਸਟ੍ਰੇਟ ਹੋ ਰਹੀ ਹੈ ਉਸ ਪਰਸਨ ਤੋਂ, ਚਾਹੇ ਤੁਹਾਨੂੰ ਪਤਾ ਲੱਗਦਾ ਹੈ ਕਿ ਨਹੀਂ, ਇਹ ਪਰਸਨ ਮੇਰੇ ਨਾਲ ਚੱਲਣ ਦੇ ਯੋਗ ਹੀ ਨਹੀਂ ਆ, ਹਨਾ, ਬਟ ਫਿਰ ਵੀ ਤੁਸੀਂ ਚੱਲ ਰਹੇ ਆ। ਪਰ ਇੱਕ ਗੱਲ ਮਾਇਨੇ ਇਹ ਨਹੀਂ ਕਰਦੀ ਹੈਗੀ ਕਿ ਉਹ ਬੰਦਾ ਕਿੰਨਾ ਦੁਸ਼ਟ ਆ, ਉਹ ਬੰਦਾ ਕਿੰਨਾ ਕੁ ਉਹਦੇ ਮਨ 'ਚ ਈਵਲ ਨੇ ਅਟੈਕ ਕੀਤਾ ਹੋਇਆ। ਮਾਇਨੇ ਇਹ ਕਰਦਾ ਤੁਹਾਡੇ ਕੋਲ ਥੋੜਾ ਜਿਹਾ ਦਾਖਰਸ ਹੈਗਾ, ਤੁਸੀਂ ਅਵੇਅਰ ਹੈਗੇ ਆ, you know that ਤੁਹਾਡਾ ਥੋੜਾ ਜਿਹਾ ਅਵੇਅਰਨੈਸ ਤੁਹਾਨੂੰ ਖੁਦਾ ਦੇ ਕਰੀਬ ਲੈ ਜਾਣਾ। ਜਿੱਦਣ ਕਰੀਬ ਆ ਗਏ, ਉਦਣ ਤੁਹਾਡਾ ਬ੍ਰੇਕ ਥਰੂ, ਉਦਣ ਤੁਹਾਡੀ ਬਲੈਸਿੰਗ ਲਾਈਫ 'ਚ। ਉਦਣ ਮਾਇਨੇ ਨਹੀਂ ਕਰਦਾ ਕਿੰਨੇ ਟਾਈਮ ਦਾ ਤੁਹਾਡਾ ਲੌਂਗ ਟਾਈਮ ਸਫਰਿੰਗ ਕਰਦਿਆਂ ਨੂੰ ਹੋ ਗਿਆ, ਹਨਾ, ਕਿੰਨੇ ਟਾਈਮ ਤੁਹਾਨੂੰ ਰਿਜੈਕਸ਼ਨ ਦਿੱਤੀ, ਕਿੰਨੇ ਲੋਕਾਂ ਨੇ ਤੁਹਾਨੂੰ ਠੁਕਰਾ ਦਿੱਤਾ, ਕਿੰਨੀਆਂ ਪ੍ਰੋਬਲਮਸ ਤੁਸੀਂ ਫੇਸ ਆਊਟ ਕੀਤੀਆਂ ਜ਼ਿੰਦਗੀ 'ਚ, ਮੈਟਰ ਨਹੀਂ ਕਰਦਾ, ਕਿਉਂਕਿ ਉਸ ਟਾਈਮ ਖੁਦਾ ਨੇ ਤੁਹਾਨੂੰ ਬਚਾ ਲਿਆ। ਹਾਲੇਲੂਇਆ। ਹੁਣ you know that Bible ਬਿਆਨ ਕਰਦੀ 10 ਕੁਆਰੀਆਂ ਸੀਗੀਆਂ ਨਾ। ਮੈਂ ਬਸ ਸ਼ਾਰਟ ਦੇ ਵਿੱਚ ਹੀ ਕਰੂੰਗੀ। ਆਈ ਨੋ ਦੈਟ ਪਹਿਲੀ ਵਾਰ ਇੰਨਾ ਨਹੀਂ ਦੇਣਾ ਚਾਹੀਦਾ ਨਾ। ਮੈਨੂੰ ਇਹ ਮੈਨ ਆਫ ਗੋਡ ਨੇ ਕਿਹਾ ਸੀਗਾ, ਉਹਨਾਂ ਨੇ ਕਿਹਾ ਸੀਗਾ ਕਿ ਲਾਈਕ ਹਨਾ, ਭੇਡ ਨੂੰ ਦੇਖ ਕੇ ਚਾਰਾ ਪਾਈਦਾ ਹਨਾ, ਮਤਲਬ ਜ਼ਿਆਦਾ ਪਾ ਦਿੱਤਾ, ਉਹ ਪਚਾਉਣ ਵਾਲਾ ਵੀ ਹੋਏ, ਹਨਾ।
ਨਾ, ਉਹਦੀ ਡਾਈਟ ਦੇ ਅਕੋਰਡਿੰਗ ਦੇਖਣਾ ਪੈਂਦਾ ਹੈ ਨਾ। You know that 10 ਕੁਆਰੀਆਂ ਸੀਗੀਆਂ, ਜਿਹੜੀਆਂ ਸੀਗੀਆਂ, ਇੱਕ ਜਿਹੜੀਆਂ ਸੀਗੀਆਂ ਉਹਨਾਂ ਕੋਲ ਆਪਣੇ ਜੋਗਾ ਤੇਲ ਸੀਗਾ, ਥੋੜਾ ਜਿਹਾ ਉਹਨਾਂ ਨੇ ਐਕਸਟਰਾ ਚੱਕ ਲਿਆ, ਹਨਾ। ਉਹ ਥੋੜੇ ਜਿਹੇ ਤੇਲ ਨੇ ਉਹਨਾਂ ਨੂੰ ਦੂਲ੍ਹੇ ਨਾਲ ਮਿਲਾਤਾ, ਹਨਾ, ਕਿਉਂਕਿ ਅਲਰਟ ਸੀਗੀਆਂ, ਹਨਾ। ਉਹ ਸਾਂਭਦੀਆਂ ਪਈਆਂ ਸੀ, ਦੂਜੀਆਂ ਦੀਆਂ ਤਾਂ ਮਸ਼ਾਲਾਂ ਹੀ ਬੁਝ ਗਈਆਂ, ਹਨਾ, ਤੇਲ ਹੀ ਨਹੀਂ ਚੱਕਿਆ। ਕਿੱਡੀ ਕੁ ਵੱਡੀ ਗੱਲ ਆ ਤੇਲ, ਹਨਾ, ਪਰ ਚੱਲੇ ਸੀ ਦੂਲ੍ਹੇ ਨੂੰ ਮਿਲਣ, ਜੀਸਸ ਨੂੰ ਮਿਲਣ, ਹਨਾ। Hallelujah. You know that no ਪਤਾ ਨਹੀਂ ਹੈਗਾ ਕਿਹੜੇ ਟਾਈਮ ਜੀਸਸ ਆ ਜਾਵੇ, ਹਨਾ। ਹੁਣ ਇਹ ਨਹੀਂ ਮਾਇਨੇ ਕਰਦਾ ਹੈਗਾ ਕਿ ਕੀ ਕਿੱਦਾਂ ਲਾਈਫ ਜੀਣੀ ਆ, ਕੀ ਕਰਨਾ। ਜਸਟ ਸਵਰਗੀ ਯਰੂਸ਼ਲਮ ਦੀ ਗੱਲ ਸੁਣੋ, ਜੋ ਕਿ ਰੀਅਲੀ ਪਰਮੇਸ਼ਰ ਤੋਂ ਆਉਣ ਵਾਲਾ ਆ, ਹਨਾ, ਕਿ ਜਿੰਨਾ ਹੋ ਸਕੇ ਮੈਂ ਆਪਣਾ ਬੈਸਟ ਦਵਾਂ। ਮੈਂ ਇੱਕ ਨਾ ਜੀਵਿਤ ਭਵਨ ਦੇ ਵਿੱਚ ਜਾਣਾ ਸ਼ੁਰੂ ਕਰੋ ਨਾ, ਹੋ ਸਕੇ ਤਾਂ ਨਾ, ਜ਼ਿਆਦਾ ਟਾਈਮ ਨਹੀਂ ਤੇ ਪਹਿਲਾਂ ਤਾਂ ਆਨਲਾਈਨ ਦੇਖੋ ਨਾ, ਜਿਹਦੇ ਨਾਲ ਕੀ ਹੈ ਲਾਈਫ ਦੇ ਵਿੱਚ ਉਹ ਤੇਲ ਦਾਖਰਸ ਵਧੇ, ਜਿਹਦੇ ਨਾਲ ਪ੍ਰੋਟੈਕਸ਼ਨ ਦਾ ਘੇਰਾ ਵੱਧ ਜਾਵੇ, ਹਨਾ। ਕਿਉਂਕਿ ਜੇ ਆਪਾਂ ਦੇਖੋ, ਇੱਕ ਤਾਂ ਹੁੰਦੇ ਆ ਮਤਲਬ ਸਟਾਰਟਿੰਗ ਆ ਤੁਹਾਡੀ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਹੈਗੀ ਨਾ। ਦੇਖੋ, ਆਪਾਂ ਨੂੰ ਪਤਾ ਆ ਕਿ ਆਪਾਂ ਪ੍ਰਭੂ ਨਾਲ ਗੱਲ ਵੀ ਕਰ ਰਹੇ ਹਾਂ, ਹਨਾ, ਇਹ ਵੀ ਪਤਾ ਹੈ ਕਰਨਾ ਹੁਣ ਰੱਬ ਨੇ ਆ ਸਾਰਾ ਕੁਝ, ਹੈ ਨਾ। ਫਿਰ ਆਪਾਂ ਕੁਝ ਚੀਜ਼ਾਂ ਤੇ ਕਹਿੰਦੇ ਚਲੋ ਕੋਈ ਗੱਲ ਨਹੀਂ, ਜਦੋਂ ਟਾਈਮ ਆਊਗਾ ਆਪਾਂ ਕਰ ਲਵਾਂਗੇ, ਜਦੋਂ ਟਾਈਮ ਆਊਗਾ ਆਪਾਂ ਚਰਚ ਚੱਲ ਜਾਵਾਂਗੇ, ਹਨਾ, ਜਦੋਂ ਟਾਈਮ ਆਊਗਾ। ਕਦੋਂ ਆਣਾ ਟਾਈਮ ਫਿਰ, ਹਨਾ? ਜੇ ਉਹਨੇ ਤੁਹਾਡੇ ਨਾਲ ਗੱਲ ਹੀ ਕਰ ਲਈ, ਉਹਨੇ ਤੁਹਾਨੂੰ ਪਤਾ, ਤੁਹਾਨੂੰ ਬਾਈਬਲ 'ਚ ਚੱਖੋ ਤੇ ਪਰਖੋ ਭਲਾ ਆ। ਜੇ ਉਹਨੇ ਗੱਲ ਹੀ ਕਰ ਲਈ, ਤੁਹਾਨੂੰ ਪਿਆਰ ਹੀ ਕਰ ਲਿਆ, ਤੁਹਾਨੂੰ ਆਪਣਾ ਅਹਿਸਾਸ ਹੀ ਦੇ ਦਿੱਤਾ ਨਾ, ਫਿਰ ਵਧੋ, ਸਟੈਪ ਤੁਹਾਨੂੰ ਲੈਣਾ ਪੈਣਾ, ਹਨਾ। ਪ੍ਰਭੂ ਨੇ ਨਹੀਂ ਕਹਿਣਾ ਮੇਰੇ ਕੋਲ ਆ, ਮੇਰੇ ਤੋਂ ਵੱਧ, ਪ੍ਰਭੂ ਨੇ ਨਹੀਂ ਕਹਿਣਾ। ਪ੍ਰਭੂ ਤੁਹਾਡੀ ਵੇਟ ਜ਼ਰੂਰ ਕਰ ਰਿਹਾ ਆ। ਜਿੱਦਣ ਤੁਸੀਂ 15 ਮਿੰਟ ਵੱਧ ਦੇ ਦਿੱਤੇ ਨਾ, ਪ੍ਰਭੂ ਨੇ ਖੁਸ਼ ਹੋ ਜਾਣਾ, ਮੇਰਾ ਬੱਚਾ ਵਧਿਆ, ਹਨਾ। ਪਰ ਵਧਣਾ ਆਪਾਂ ਨੂੰ ਹੀ ਪੈਣਾ। ਜੇ ਆਪਾਂ ਬਿਜ਼ਨਸ ਵੂਮਨ, ਆਪਾਂ ਨੂੰ ਵੀ ਪਤਾ ਐਫਰਟਸ ਖੁਦ ਨੂੰ ਕਰਨੇ ਪੈਣੇ, ਹਨਾ, then ਹੀ ਬਿਜ਼ਨਸ ਦੇ ਵਿੱਚ ਆਪਾਂ ਪ੍ਰੋਗਰੈਸ ਲੈ ਕੇ ਆ ਸਕਦੇ ਹਾਂ। ਇੱਦਾਂ ਜੇ ਆਪਾਂ ਖੁਦਾ ਦੇ ਵਿੱਚ ਵਧਣਾ ਹੈ ਨਾ, ਤੇ ਆਪਾਂ ਨੂੰ ਸਟੈਪ ਪੁੱਟ ਕਰਨੇ ਪੈਣੇ। ਮੈਨੂੰ ਬੰਦ ਕਰ ਦਿਓ, ਹਨਾ।